ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਹੈਗਾ ਸੰਡੇ ਤੇ ਤੁਹਾਨੂੰ ਪਤਾ ਹੈ ਕਿ ਜਿਸ ਦਿਨ ਸੰਡੇ ਹੁੰਦਾ, ਉਸ ਦਿਨ ਜਦੋਂ ਵਾਲ ਧੋਣੀ ਆ, ਮੈਂ ਦਹੀਂ ਦੇ ਵਿੱਚ ਚੌਲਾਂ ਦਾ ਪਾਣੀ ਪਾ ਕੇ ਵਾਲਾਂ ਨੂੰ ਧੋਣੀ ਹੁੰਦੀ ਆ, ਠੀਕ ਹੈ ਜੀ। ਤੇ ਉਸ ਦਿਨ ਫਿਰ ਸਾਡੇ ਚਾਵਲ ਜ਼ਰੂਰ ਬੋਇਲ ਕਰਦੇ ਹਾਂ ਅਸੀਂ। ਤੇ ਅੱਗੇ ਤਾਂ ਅਸੀਂ ਖਾ ਲੈਂਦੇ ਸੀਗੇ, ਪਰ ਅੱਜ ਅਸੀਂ ਚਾਵਲ ਨਹੀਂ ਖਾਏ ਕਿਉਂਕਿ ਸਾਡੇ ਘਰ ਪਹਿਲਾਂ ਹੀ ਗੁਲਗੁਲੇ ਬਣੇ ਪਏ ਸੀਗੇ ਤੇ ਅਸੀਂ ਅੱਜ ਉਹੀ ਖਾ ਲਏ, ਚਾਵਲ ਅਸੀਂ ਖਾਏ ਨਹੀਂ। ਸੋ ਹੁਣ ਜਿਹੜੇ ਚਾਵਲ ਨੇ ਬਚੇ ਹੋਏ ਨੇ, ਉਹਨਾਂ ਨੂੰ ਸੁੱਟ ਤਾਂ ਸਕਦੇ ਨਹੀਂ ਹੈਗੇ, ਤੇ ਉਹਦੇ ਲਈ ਆਪਾਂ ਇੱਕ ਰੈਸਪੀ ਤੁਹਾਨੂੰ ਜ਼ਰੂਰ ਦੇਵਾਂਗੇ ਕਿ ਉਹ ਜਿਹੜੇ ਚਾਵਲ ਆਪਣੇ ਬਚ ਜਾਂਦੇ ਨੇ, ਵੈਸੇ ਵੀ ਤੁਸੀਂ ਚਲੋ ਮੈਂ ਤਾਂ ਨਹਾਉਣ ਵਾਸਤੇ ਬੋਇਲ ਕਰਦੀ ਹਾਂ ਸੰਡੇ ਨੂੰ, ਤੇ ਵੈਸੇ ਵੀ ਆਪਾਂ ਘਰ 'ਚ ਚਾਵਲ ਬਣਾਉਣੇ ਆ, ਚਾਵਲ ਬਚ ਜਾਂਦੇ ਨੇ, ਉਹਨਾਂ ਚਾਵਲਾਂ ਦਾ ਅਸੀਂ ਕੀ ਕਰੀਏ ਜਿਹੜੇ ਬਚ ਜਾਂਦੇ ਨੇ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਬੜੇ ਵਧੀਆ ਬਣੇ ਹੁੰਦੇ ਨੇ, ਵਧੀਆ ਖਾਣ ਵਾਲੀਆਂ ਚੀਜ਼ਾਂ ਵਧੀਆ ਹੀ ਹੁੰਦੀਆਂ ਨੇ ਜੀ, ਤੇ ਫਿਰ ਆਪਾਂ ਸੁੱਟ ਵੀ ਨਹੀਂ ਸਕਦੇ ਉਹਨਾਂ ਨੂੰ, ਦਿਲ ਨਹੀਂ ਕਰਦਾ ਹੈਗਾ ਹਨਾ। ਤੇ ਇਸ ਕਰਕੇ ਉਹਨਾਂ ਬਚੇ ਹੋਏ ਚਾਵਲਾਂ ਦਾ ਆਪਾਂ ਕੀ ਕਰੀਏ, ਉਹਦੇ ਤੋਂ ਆਪਾਂ ਇੱਕ ਬਹੁਤ ਵਧੀਆ ਰੈਸਪੀ ਹੈ ਜਿਹੜੀ ਉਹ ਰੈਡੀ ਕਰਦੇ ਹਾਂ। ਤੇ ਇੱਧਰ ਨਾ ਮੈਂ ਚਾਵਲ ਬੋਇਲ ਆ ਸੌਰੀ ਆਲੂ ਬੋਇਲ ਕਰਨੇ ਰੱਖੇ ਸੀਗੇ, ਕਾਫੀ ਦੇਰ ਹੋ ਗਈ ਰੱਖਿਆਂ ਨੂੰ, ਇਹ ਮੈਂ ਸਿਮ ਤੇ ਰੱਖੇ ਹੋਏ ਸੀ ਤੇ ਹੁਣ ਮੈਨੂੰ ਲੱਗਦਾ ਇਹ ਬਣ ਗਏ ਹੋਣਗੇ। ਹਾਂ, ਬਣ ਚੁੱਕੇ ਨੇ ਇਹ ਬਿਲਕੁਲ। ਤੇ ਆਪਾਂ ਬਸ ਥੋੜਾ ਜਿਹਾ ਮਟੀਰੀਅਲ ਯੂਜ਼ ਕਰਨਾ ਹੈਗਾ ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਆਲੂਆਂ ਨੂੰ ਆਪਾਂ ਛਿੱਲਦੇ ਆ ਤੇ ਬਸ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ। ਤੇ ਚਾਵਲ ਪਹਿਲਾਂ ਮੈਂ ਇੱਧਰ ਰੱਖੇ ਹੋਏ ਨੇ, ਠੀਕ ਹੈ ਜੀ, ਬੋਇਲ ਕੀਤੇ ਹੋਏ ਨੇ। ਤੇ ਚਾਵਲਾਂ ਨੂੰ ਹੁਣ ਮੈਂ ਉਹਦੇ ਵਿੱਚ ਪਾਉਂਗੀ, ਚੌਪਰ ਦੇ ਵਿੱਚ ਕ੍ਰਸ਼ ਕਰਦੀ ਆ। ਪਤਲਾ ਪਤਲਾ ਆਪਾਂ ਮਟੀਰੀਅਲ ਹੈ ਜਿਹੜਾ ਇਹਦਾ ਰੈਡੀ ਕਰਾਂਗੇ ਪਾਣੀ ਪਾ ਕੇ। ਤੇ ਲਓ ਮੈਂ ਇਹਨੂੰ ਚੌਪਰ ਦੇ ਵਿੱਚ ਕਰ ਲਵਾਂ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਇਹਦਾ ਇੱਕ ਲਿਕੁਇਡ, ਇੱਕ ਬੈਟਰ ਬਣਾਉਣੇ ਆ। ਲਓ ਜੀ, ਆਲੂ ਆਪਾਂ ਕਰ ਲਏ ਨੇ ਬੋਇਲ ਤੇ ਇਹਨਾਂ ਨੂੰ ਨਾ ਬਹੁਤ ਜਮਾਂ ਵੀ ਐਂ ਪੀਸਿਆ ਨਹੀਂ ਹੈਗਾ, ਬਰੀਕ ਬਰੀਕ ਜਿਹੀਆਂ ਫਾੜੀਆਂ ਜਿਹੀਆਂ ਬਣਾ ਲਈਆਂ ਇਹਦੀਆਂ, ਕਰਦ ਦੇ ਨਾਲ ਹੀ ਇਦਾਂ ਹੀ ਕੱਟ ਕੇ ਕ੍ਰਸ਼ ਜੇ ਕਰਤੀਆਂ ਸੀ। ਤੇ ਹੁਣ ਆਪਾਂ ਇਹਨਾਂ ਨੂੰ ਜੀਰੇ ਦਾ ਤੜਕਾ ਲਾਵਾਂਗੇ। ਪਹਿਲਾਂ ਆਪਾਂ ਥੋੜੀ ਜਿਹੀ ਸਬਜ਼ੀ ਰੈਡੀ ਕਰ ਲਈਏ, ਅਗਲੀ ਰੈਸਪੀ ਫੇਰ ਦਿੰਨੇ ਆ ਤੁਹਾਨੂੰ। ਜੀਰੇ ਦਾ ਤੜਕਾ ਲਾ ਕੇ ਨਾ ਆਲੂ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਨੇ। ਰੇਸ਼ ਖਾਂਦਾ ਹੁੰਦਾ ਸੀ ਛੋਟਾ ਹੁੰਦਾ, ਉਹਨੇ ਸਕੂਲ ਜਾਣਾ ਨਾ, ਉਹਨੇ ਕਹਿਣਾ ਮੰਮਾ ਜੀਰੇ ਵਾਲੇ ਆਲੂ ਬਣਾ ਕੇ ਦਿਓ, ਬੜੇ ਸਵਾਦ ਲੱਗਦੇ ਆ। ਤੇ ਮਿੰਟਾਂ ਦੇ ਵਿੱਚ ਹੀ ਬਣ ਜਾਂਦੀ ਆ, ਬਸ ਬੋਇਲ ਹੀ ਕਰਨੇ ਆ, ਉਸ ਤੋਂ ਬਾਅਦ ਤਾਂ ਕੋਈ ਟਾਈਮ ਹੀ ਨਹੀਂ ਲੱਗਦਾ। ਤੇ ਫਿਰ ਉਹਨੇ ਕਹਿਣਾ ਨਾ ਵੀ ਸਾਡੇ ਨਾ ਸਕੂਲ 'ਚ ਜਿਹੜੇ ਬੱਚੇ ਰੋਟੀ ਲੈ ਕੇ ਆਉਂਦੇ ਨੇ ਨਾ ਆਲੂਆਂ ਨਾਲ, ਜੀਰੇ ਵਾਲੇ ਆਲੂਆਂ ਨਾਲ, ਉਹ ਪੀਲੇ ਨਹੀਂ ਹੁੰਦੇ, ਉਹਨੂੰ ਹਲਦੀ ਨਹੀਂ ਪਾਈ ਹੁੰਦੀ, ਤਾਂ ਕਰਕੇ ਉਹ ਇਸ ਤਰ੍ਹਾਂ ਬਣ ਜਾਂਦੇ ਨੇ। ਤੇ ਵੀ ਉਹ ਜੇ ਬਣਾਇਆ ਕਰੋ। ਫਿਰ ਮੈਂ ਹਲਦੀ ਪਾਉਣੀ ਬੰਦ ਕੀਤੀ, ਵੈਸੇ ਤਾਂ ਹਲਦੀ ਚੰਗੀ ਹੁੰਦੀ ਹੈ ਖਾਣੀ। ਤੇ ਲਓ ਜੀ, ਹੁਣ ਆਪਾਂ ਜੀਰਾ ਪਾਉਣੇ ਆ ਇਹਦੇ ਵਿੱਚ। ਮੈਂ ਅੱਜ ਨਮਕਦਾਨੀ ਤੁਹਾਨੂੰ ਬਿਲਕੁਲ ਨਹੀਂ ਦਿਖਾਉਣੀ ਹੈਗੀ, ਇਦਾਂ ਹੀ ਪਾਉਂਗੀ। ਲਓ, ਤੇ ਇਹਦੇ ਵਿੱਚ ਮੈਂ ਥੋੜੀ ਜਿਹੀ ਜਮੈਣ ਵੀ ਪਾਉਂਗੀ। ਲੋ ਜੀ, ਮੈਂ ਨਾ ਐਗਜ਼ੌਸਟ ਚਲਾਇਆ ਤੇ ਇਹਦੇ ਨਾਲ ਥੋੜਾ ਜਿਹੀ ਆਵਾਜ਼ ਦੇ ਵਿੱਚ ਪ੍ਰੋਬਲਮ ਆਊਗੀ ਤੁਹਾਨੂੰ। ਤੇ ਥੋੜੀ ਜਿਹੀ ਹਲਦੀ ਜ਼ਰੂਰ ਪਾਉਂਗੀ ਮੈਂ, ਤੇ ਉਹਨੂੰ ਮੈਂ ਸੇਕ ਲਵਾਉਂਗੀ ਪਹਿਲਾਂ ਥੋੜਾ ਜਿਹਾ, ਕਿ ਹਲਦੀ ਨਾ ਫਿਰ ਕੱਚੀ ਜਿਹੀ ਰਹਿ ਜਾਂਦੀ ਹੈ, ਫਿਰ ਉਹ ਸਵਾਦ ਨਹੀਂ ਲੱਗਦੀ। ਲਓ, ਬਾਕੀ ਆਪਾਂ ਬਾਅਦ ਚ ਪਾ ਦਾਂਗੇ ਨਮਕ ਤੇ ਮਿਰਚ। ਗੈਸ ਕੀਤੀ ਹੋਈ ਹੈ ਮੈਂ ਬਿਲਕੁਲ ਸਿਮ ਤੇ, ਮੈਂ ਨੇੜੇ ਕਰਕੇ ਦਿਖਾਉਣੀ ਹੈ ਤੁਹਾਨੂੰ। ਗੈਸ ਆਪਾਂ ਬਿਲਕੁਲ ਸਿਮ ਤੇ ਕਰੀ ਹੋਈ ਹੈ ਕਿਉਂਕਿ ਇਹ ਨਾ ਨੀਚੇ ਲੱਗਦੇ ਹੁੰਦੇ ਆ। ਥੋੜਾ ਜਿਹਾ ਪਾਣੀ ਪਾਉਂਗੀ, ਇਹ ਹੌਲੀ ਹੌਲੀ ਘਿਓ ਜਿਹਾ ਛੱਡਦੇ ਆ, ਫਿਰ ਇਹ ਬਰਤਨ ਛੱਡ ਦਿੰਦੇ ਹੁੰਦੇ ਆ। ਥੋੜਾ ਜਿਹਾ ਪਾਣੀ ਪਾ ਦੇਣੀ ਆ ਤਾਂ ਕਿ ਪੈਨ ਦੇ ਨਾਲ ਚਿਪਕਣ ਨਾ ਇਹ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਨਮਕ ਮਿਰਚ ਪਾਵਾਂਗੇ। ਇਹ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗਲੀ ਪਾ ਲਿਓ। ਸਾਰਿਆਂ ਦਾ ਟੇਸਟ ਅਲੱਗ-ਅਲੱਗ ਹੁੰਦਾ, ਕੋਈ ਜ਼ਿਆਦਾ ਤੇਜ਼ ਖਾਂਦਾ, ਕੋਈ ਘੱਟ ਤੇਜ਼ ਖਾਂਦਾ ਸਾਡੇ ਵਰਗਾ। ਜ਼ਿਆਦਾ ਪਾਣੀ ਨਹੀਂ ਪਾਉਣਾ, ਬਸ ਹਲਕਾ ਜਿਹਾ। ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਢੱਕ ਦਿੰਨੇ ਆ, ਬਸ ਇੱਕ ਅੱਧਾ ਮਿੰਟ ਸੇਕ ਲਵਾਵਾਂਗੇ। ਲਓ ਜੀ, ਹੁਣ ਆਪਾਂ ਨਾ ਇਹਦੇ ਚ ਪਾ ਲੈਨੇ ਆ। ਪਹਿਲਾਂ ਥੋੜਾ ਜਿਹਾ ਪਾਵਾਂਗੇ। ਲਓ ਜੀ, ਮਾੜਾ ਜਿਹਾ ਆਪਾਂ ਤੇਲ ਪਾਉਣਾ ਇਹਦੇ ਤੇ।
ਗਿੱਲਾ ਕੱਪੜਾ ਮਾਰਤਾ ਇਹਦੇ ਤੇ ਮੈਂ ਪੋਣਾ ਗਿੱਲਾ ਕਰਕੇ। ਲਓ, ਸਾਫ਼ ਹੋ ਗਿਆ ਜਮਾ। ਹੁਣ ਆਪਾਂ ਇਹਦੇ ਤੇ ਬਣਾਉਣੇ ਆ, ਆਪਣੀ ਰੈਸਪੀ ਰੈਡੀ ਕਰਦੇ ਆ। ਲਓ ਜੀ, ਆਪਣੇ ਆਪ ਹੀ ਉੱਠ ਗਿਆ ਇਹ। ਲਓ ਜੀ।
ਲਓ ਜੀ, ਆਹ ਬਣ ਗਿਆ ਆਪਣਾ ਡੋਸਾ, ਠੀਕ ਹੈ ਜੀ। ਮੈਂ ਇੱਕ ਹੋਰ ਬਣਾ ਕੇ ਦਿਖਾਉਣੀ ਆ ਤੁਹਾਨੂੰ। ਹੁਣ ਇਹਨੂੰ ਫੇਰ ਸਾਫ਼ ਕਰਨਾ ਤਵੇ ਨੂੰ ਦੁਬਾਰਾ, ਜਦੋਂ ਯੂਜ਼ ਕਰਨਾ ਨਾ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਨਾ, ਉਸੇ ਤਰ੍ਹਾਂ ਨਹੀਂ ਪਾਉਣਾ ਹੈਗਾ। ਲਓ ਜੀ, ਮੈਂ ਤੁਹਾਨੂੰ ਕਿਹਾ ਸੀ ਮੈਂ ਇੱਕ ਤੁਹਾਨੂੰ ਹੋਰ ਬਣਾ ਕੇ ਦਿਖਾਉਣੀ ਆ, ਦੂਜਾ ਬਣਿਆ ਹੀ ਨਹੀਂ ਆ ਕਿਉਂਕਿ ਆਪਣੇ ਘਰ ਕੋਈ ਆ ਗਿਆ ਸੀ। ਤੁਹਾਨੂੰ ਬੈਲ ਸੁਣ ਗਈ ਹੋਣੀ ਆ ਪਹਿਲਾਂ, ਹਨਾ, ਵਿੱਚ ਵੱਜੀ ਸੀਗੀ ਬੈਲ। ਤੇ ਫਿਰ ਮੈਂ ਬਸ ਫਿਰ ਮੈਨੂੰ ਉਹਨਾਂ ਕੋਲ ਬਹਿਣਾ ਪੈ ਗਿਆ, ਭੈਣ ਜੀ ਸੀਗੇ ਆਪਣੇ ਕਲੋਨੀ ਦੇ ਵਿੱਚੋਂ। ਘੰਟਾ ਸਾਰਾ ਉਹਨਾਂ ਨਾਲ ਗੱਲਾਂ ਮਾਰਦੇ ਰਹੇ, ਉਦੋਂ ਤਵਾ ਵੀ ਠੰਡਾ, ਗੈਸ ਵੀ ਠੰਡੀ ਤੇ ਸਭ ਕੁਝ ਠੰਡਾ ਹੋ ਗਿਆ। ਸੋ ਹੁਣ ਦੂਸਰਾ ਜਿਹੜਾ ਉਹ ਆਪਾਂ ਨਹੀਂ ਬਣਾਉਂਦੇ, ਉਹ ਤੁਸੀਂ ਬਣਾਇਓ, ਤੇ ਮੈਂ ਤੁਹਾਨੂੰ ਜਿਹੜਾ ਬਣਾਉਣਾ ਸੀ ਬਣਾ ਕੇ ਤੁਹਾਨੂੰ ਦੱਸਤਾ। ਤੇ ਬੱਚੇ ਇਸ ਤਰੀਕੇ ਨਾਲ ਵਧੀਆ ਖਾ ਲੈਂਦੇ ਨੇ, ਬਹੁਤ ਵਧੀਆ ਬਣਦਾ। ਜਿਵੇਂ ਡੋਸਾ ਬਣਾਉਂਦੇ ਆ ਨਾ, ਜਿਵੇਂ ਉਹੀ ਚੀਜ਼ ਆ, ਬਸ ਘਿਓ ਲਾ ਕੇ ਉਹਨੂੰ ਤਵੇ ਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਪੂੰਝ ਦੇਣਾ, ਗਿੱਲੇ ਕੱਪੜੇ ਨਾਲ, ਠੀਕ ਹੈ ਜੀ। ਜਿਵੇਂ ਪਾਉਣਾ ਉਹਨੂੰ ਗਿੱਲਾ ਕਰਕੇ ਚੰਗੀ ਤਰ੍ਹਾਂ ਪੂੰਝ ਦਿਓ, ਪਤਲਾ ਪਤਲਾ ਐਵੇਂ ਕਰ ਦਿਓ ਉਹਦੇ ਤੇ, ਐ ਸੱਕ ਵਾਂਗੂ ਆਪ ਹੀ ਮੁੜਨ ਲੱਗ ਜਾਂਦਾ। ਤੁਸੀਂ ਦੇਖ ਹੀ ਲਿਆ, ਬਹੁਤ ਵਧੀਆ ਬਣ ਕੇ ਰੈਡੀ ਹੁੰਦਾ, ਬੱਚੇ ਪੂਰੀ ਖੁਸ਼ੀ ਨਾਲ ਖਾਂਦੇ ਨੇ। ਦੂਜੀ ਆਪਸ਼ਨ ਮੈਂ ਤੁਹਾਨੂੰ ਹੋਰ ਦੱਸ ਦਿੰਦੀ ਆ, ਜੇ ਤੁਹਾਨੂੰ ਉਹ ਸਹੀ ਨਾ ਲੱਗੇ ਜਾਂ ਬਣੇ ਨਾ ਤੁਹਾਡੇ ਤੋਂ। ਦੂਜੀ ਆਪਸ਼ਨ ਹੈਗੀ ਆ ਕਿ ਇਸੇ ਤਰ੍ਹਾਂ ਹੀ ਤੁਸੀਂ ਇਹਦਾ ਪੇਸਟ ਬਣਾ ਲੈਣਾ ਤੇ ਕਣਕ ਦੇ ਆਟੇ ਦੇ ਵਿੱਚ ਜਦੋਂ ਰੋਟੀ ਬਣਾਉਣੀ ਆ ਉਹਦੇ ਚ ਪਾ ਲਿਓ, ਇੰਨੀ ਕੁ ਵਧੀਆ ਰੋਟੀ ਬਣੂਗੀ ਜੀ ਨਾ, ਇੰਨੀ ਕ੍ਰਿਸਪੀ ਰੋਟੀ ਬਣਦੀ ਆ, ਬਹੁਤ ਜ਼ਿਆਦਾ ਵਧੀਆ ਰੋਟੀ ਬਣਦੀ ਆ। ਆਟੇ ਦੇ ਵਿੱਚ ਗ੍ਰਾਈਂਡ ਕਰਕੇ ਉਹਨਾਂ ਨੂੰ ਪੇਸਟ ਬਣਾ ਕੇ ਗੁੰਨ ਲਿਆ ਕਰੋ ਨਾਲ ਹੀ, ਬਹੁਤ ਸਵਾਦ ਰੋਟੀਆਂ ਬਣਦੀਆਂ ਨੇ, ਕ੍ਰਿਸਪੀ ਕ੍ਰਿਸਪੀ ਬਣਦੀਆਂ ਨੇ। ਸੋ ਇਹ ਸੀ ਆਪਣੀ ਰੈਸਪੀ। ਚੌਲ ਖਰਾਬ ਨਹੀਂ ਕਰਨੇ ਹੈਗੇ ਆਪਾਂ, ਤੇ ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਰੀਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਇੱਕ ਤਾਂ ਖਾਣ ਲਈ ਯੂਜ਼ ਕਰਨਾ, ਵਾਲਾਂ ਲਈ ਯੂਜ਼ ਕਰਨਾ, ਫਿਰ ਜੇ ਬਚ ਗਏ ਤਾਂ ਉਹਨਾਂ ਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਉਹ ਇਦਾਂ ਕਰਕੇ ਯੂਜ਼ ਕਰਨਾ ਆਪਾਂ, ਠੀਕ ਹੈ ਜੀ। ਤੇ ਲਓ ਜੀ, ਮੈਨੂੰ ਲੱਗਦਾ ਤੁਹਾਨੂੰ ਪਸੰਦ ਆਊਗੀ ਇਹ ਰੈਸਪੀ, ਟਰਾਈ ਜ਼ਰੂਰ ਕਰਿਓ। ਬਣਾਉਣ ਦੀ ਐਡੀ ਔਖੀ ਨਹੀਂ ਹੈਗੀ, ਈਜ਼ੀਲੀ ਬਣ ਜਾਂਦੀ ਆ, ਕੋਈ ਔਖਾ ਕੰਮ ਨਹੀਂ ਹੈਗਾ ਇਹਦੇ ਵਿੱਚ, ਤੇ ਸਵਾਦ ਵੀ ਬਹੁਤ ਲੱਗਦੀ ਹੈ। ਬਸ ਤੁਸੀਂ ਫਿਰ ਇਹਨਾਂ ਨੂੰ ਬਸ ਐਂ ਹੈਗਾ ਕਿ ਤੇਲ ਤੇ ਜਾਂ ਘਿਓ ਤਵੇ ਤੇ ਪਾ ਕੇ ਫੇਰ ਨਹੀਂ ਪਾਉਣਾ, ਫੇਰ ਨਹੀਂ ਇਹਨਾਂ ਨੇ ਬਣਨਾ। ਪਾ ਕੇ ਉਹਨੂੰ ਠੰਡਾ ਕਰ ਲੈਣਾ ਥੋੜਾ ਜਿਹਾ ਤੇ ਬਸ ਗਿੱਲੇ ਕੱਪੜੇ ਦੇ ਨਾਲ ਉਹਨੂੰ ਪੂੰਝ ਦੇਣਾ। ਫਿਰ ਤੁਸੀਂ ਉਹਦੇ ਉੱਪਰ ਇਹ ਪੇਸਟ ਆ ਜਿਹੜਾ ਉਹ ਪਾਉਣਾ ਤੇ ਪਤਲਾ ਪਤਲਾ, ਜਮੀ ਬਿਲਕੁਲ ਪਤਲਾ ਪਤਲਾ ਕਰ ਦਿਓ ਕੌਲੀ ਮਾਰ ਕੇ ਉੱਪਰ, ਜਾਂ ਕੋਈ ਵੀ ਗੋਲਾਈ ਵਾਲੀ ਚੀਜ਼ ਹੋਵੇ। ਤੁਸੀਂ ਦੇਖਿਆ ਹੀ ਆ ਹੁਣ ਕਿਸ ਤਰ੍ਹਾਂ ਆਪਾਂ ਕੀਤਾ ਸੀ, ਬਸ ਆਪਣੇ ਆਪ ਹੀ ਇਹ ਤਵੇ ਦੇ ਉੱਪਰੋਂ ਉਤਰ ਜਾਂਦਾ। ਵੈਸੇ ਤਾਂ ਤਵਾ ਜੇ ਉੱਪਰੋਂ ਗੋਲਾਈ ਜਿਹੀ ਵਾਲਾ ਹੋਵੇ ਤਾਂ ਉਹ ਚਾਹੀਦਾ ਹੁੰਦਾ, ਪਰ ਆਪਣੇ ਕੋਲੇ ਨਹੀਂ ਸੀ, ਆਪਾਂ ਇਹਦੇ ਨਾਲ ਹੀ ਕੰਮ ਸਾਰ ਲਿਆ। ਤੇ ਲਓ ਜੀ, ਇਸ ਤਰੀਕੇ ਨਾਲ ਚੌਲਾਂ ਨੂੰ ਯੂਜ਼ ਕਰ ਲਿਓ, ਚੌਲਾਂ ਨੂੰ ਸੁੱਟਣਾ ਨਹੀਂ ਹੈਗਾ, ਤੇ ਬਹੁਤ ਵਧੀਆ ਰੈਸਪੀ ਬਣ ਕੇ ਰੈਡੀ ਹੁੰਦੀ ਹੈ। ਇਹ ਔਖੀ ਲੱਗੀ ਤਾਂ ਜਿਹੜਾ ਦੂਜਾ ਤਰੀਕਾ ਦੱਸਿਆ ਤੁਸੀਂ ਉਹ ਯੂਜ਼ ਕਰ ਲੈਣਾ, ਠੀਕ ਹੈ ਜੀ। ਲਓ ਜੀ, ਉਮੀਦ ਹੈ ਤੁਹਾਨੂੰ ਪਸੰਦ ਆਊਗੀ ਇਹ ਰੈਸਪੀ। ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਇਹੋ ਜਿਹੀਆਂ ਚੀਜ਼ਾਂ ਨੂੰ। ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।